ਲਾਰੈਂਸ ਬਿਸ਼ਨੋਈ, ਉਹਦੀ ਇੰਟਰਵਿਊ ਸਾਬਤ ਕਰ ਦਿੱਤੀ ਤੁਹਾਡੇ ਇੱਕ ਸਿਟਿੰਗ ਡੀਜੀਪੀ ਨੇ ਕਿ ਖਰੜ ਦੀ ਸੀਆਈਏ ਚ ਹੋਈ ਹੈ, ਤੁਹਾਡੀ ਸਰਕਾਰ ਨੇ ਕਰਾਈ ਹੈ। ਮੈਂ ਭਗਵੰਤ ਮਾਨ ਜੀ ਨੂੰ ਅੱਜ ਮਹਾਰਾਜਾ ਸਤੌਜ ਨੂੰ ਪੁੱਛਾਂਗਾ ਜਦੋਂ ਆਏ ਕਿ ਮਹਾਰਾਜਾ ਸਾਹਿਬ, ਥੋੜਾ ਜਿਹਾ ਇਹਦਾ, ਤੁਸੀਂ ਤੇ ਕਹਿੰਦੇ ਸੀ ਪੰਜਾਬ ਵਿੱਚ ਇੰਟਰਵਿਊ ਨਹੀਂ ਹੋਈ, ਸਾਡੀ ਕਿਸੇ ਜੇਲ੍ਹ 'ਚ ਇੰਟਰਵਿਊ ਨਹੀਂ ਹੋਈ। ਇਹ ਤਾਂ ਤੁਹਾਡੇ ਸੀਏ ਸੀਆਈਏ ਦੇ ਵਿੱਚ ਇੱਕ ਐਸਪੀ ਲੈਵਲ ਦੇ ਅਫਸਰ ਨੇ ਇੰਟਰਵਿਊ ਕਰਵਾਈ ਹੈ, ਫੋਨਸ ਆਪਣੇ ਦਿੱਤੇ ਗਏ ਨੇ। ਤੇ ਜਿੱਥੇ ਇਹੋ ਜਿਹੀ ਸਰਕਾਰ, ਫਿਰ ਇਹੋ ਜਿਹੀ ਸਰਕਾਰ ਤੋਂ ਕੀ ਲੋਕ ਰਾਏ ਰੱਖ ਸਕਦੇ? ਕੀ ਸਿੱਧੂ ਮੂਸੇਵਾਲੇ ਦਾ ਪਰਿਵਾਰ ਜਿਹੜਾ ਕੋਈ ਜਸਟਿਸ ਦੀ ਉਮੀਦ ਰੱਖ ਸਕੇਗਾ? ਹਜ਼ਾਰਾਂ ਆਦਮੀਆਂ ਨੂੰ ਰੋਜ਼ ਫਿਰੌਤੀ ਦੀਆਂ ਚਿੱਠੀਆਂ ਆ ਰਹੀਆਂ ਨੇ, ਗੋਲੀਆਂ ਮਾਰੀਆਂ ਜਾ ਰਹੀਆਂ ਨੇ, ਅਨੇਕਾਂ ਇਨਸੀਡੈਂਟ ਸਮੁੱਚੇ ਪੰਜਾਬ 'ਚ ਹੋ ਰਹੇ ਨੇ। ਤੁਸੀਂ ਕਹਿੰਦੇ ਇੱਥੇ ਸਾਡੇ ਕੋਲ ਬਿਜ਼ਨਸ ਹੀ ਕੋਈ ਨਹੀਂ ਜੀ। ਕਿਸਾਨ ਆ ਕੇ ਬਾਰਡਰਾਂ ਤੇ ਬੈਠੇ, ਤੁਸੀਂ ਉਹਨਾਂ ਨਾਲ ਗੱਲ ਕਰਕੇ ਰਾਜ਼ੀ ਨਹੀਂ। EMPLOYEES ਆ ਕੇ ਸਾਡੇ ਸਰਕਾਰੀ ਮੁਲਾਜ਼ਮਾਂ ਦੀ ਤੇ ਇੱਥੋਂ ਤੱਕ ਸਿਚੁਏਸ਼ਨ ਹੋ ਗਈ, ਇੱਕ ਸਬ ਕਮੇਟੀ ਮਿਨਿਸਟਰਸ ਦੀ ਬਣਾਈ ਹੈ, EMPLOYEES ਨੇ ਮਿਲਣ ਤੋਂ ਇਨਕਾਰ ਕਰ ਦਿੱਤਾ ਕਿ ਤੁਸੀਂ ਝੂਠ ਤੋਂ ਇਲਾਵਾ ਤੇ ਤੁਹਾਡੇ ਕੋਲ, ਤੁਸੀਂ ਪੀਐਚਡੀ ਝੂਠ ਦੀ ਕੀਤੀ ਹੈ, ਤੁਹਾਡਾ ਵਿਸ਼ਵਾਸ ਹੀ ਕੋਈ ਨਹੀਂ। ਤਿੰਨਾਂ ਸਾਲਾਂ 'ਚ ਇੰਨੀ ਵਾਰ ਮੀਟਿੰਗਸ ਹੋ ਗਈਆਂ, ਬੇਸਿੱਟਾ ਹੋਈਆਂ ਸਾਰੀ। ਡੀਏਪੀ ਨਕਲੀ ਵਿਕ ਰਹੀ ਹੈ, ਪਾਣੀ ਦਾ ਸਤਰ ਥੱਲੇ ਡਿੱਗ ਰਿਹਾ, ਸੈਂਟਰ ਦੀਆਂ ਸਕੀਮਾਂ ਦੇ ਪੈਸੇ ਵਾਪਸ ਜਾ ਰਹੇ ਨੇ ਕਿਉਂਕਿ ਤੁਹਾਡੇ ਕੋਲ ਪੈਸੇ ਹੈ ਨਹੀਂ। ਤੇ ਮੈਂ ਇੱਕ ਹੋਰ ਗੱਲ ਇੱਥੇ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹਾਂਗਾ, ਜਿਹੜਾ ਮਹੀਨਾ ਸਪਟੈਂਬਰ ਦਾ, ਜੋ ਮੇਰੇ ਕੋਲ ਰਿਪੋਰਟਸ ਨੇ, ਜਿੰਨਾ ਇਹ ਕਰਜ਼ਾ ਚੁੱਕ ਸਕਦੇ ਸੀ ਉਹ ਇਹਨਾਂ ਦੀ ਲਿਮਿਟ ਪੂਰੀ ਹੋ ਚੁੱਕੀ ਹੈ। ਸਾਲ ਦੀ ਮੈਂ ਲਿਮਿਟ ਦੱਸ, ਸਪਟੈਂਬਰ ਦੇ ਵਿੱਚ ਇਹਨਾਂ ਕੋਲ ਤਨਖਾਹਾਂ ਤੇ ਪੈਨਸ਼ਨਾਂ ਜੋਗੇ ਵੀ ਪੈਸੇ ਹੈ ਨਹੀਂ, ਤਾਂ ਇਹ ਸੈਸ਼ਨ ਛੋਟਾ ਰੱਖਿਆ ਜਾ ਰਿਹਾ। ਇਹਨਾਂ ਨੇ ਕੁਝ ਤੇ ਪੈਨਸ਼ਨਾਂ ਦੇਣਗੇ, ਫਿਰ ਵੰਡ ਵੰਡ ਕੇ ਤਨਖਾਹਾਂ। ਜੇ ਸਪਟੈਂਬਰ ਦੇ ਮਹੀਨੇ ਵਿੱਚ ਕਿਸੇ ਨੂੰ ਪੰਦਰਾਂ ਦਿਨਾਂ ਬਾਅਦ ਮਿਲੇ, ਕਿਸੇ ਨੂੰ ਮਹੀਨੇ ਬਾਅਦ, ਕਿਸੇ ਨੂੰ ਸਵਾ ਮਹੀਨੇ ਬਾਅਦ, ਇਸ ਕਿਸਮ ਦੀ ਸਰਕਾਰ ਤੋਂ ਕੀ ਥੁੜਿਆ ਜੀ? ਮੁੱਖ ਮੰਤਰੀ ਸਾਹਿਬ ਕੋਲ ਵਕਤ ਹੀ ਹੈ ਨਹੀਂ। ਇੱਥੇ ਪੰਜ ਕੋਠੀਆਂ ਉਹਨਾਂ ਦੇ ਕੋਲ ਸੀ, ਇੱਕ ਛੇਵੀਂ ਹੁਣ ਸਰ ਜੌਨ ਲਾਰੈਂਸ ਦੀ ਕੋਠੀ ਅਠਾਰਾਂ ਸੌ ਅਠਵੰਜਾ ਦੀ ਗਿਆਰਾਂ ਕਿੱਲਿਆਂ 'ਚ ਜਲੰਧਰ ਲੈ ਲਈ। ਦੱਸੋ ਅਜੇ ਥੁੜ ਗਿਆ ਕੰਮ ਜੀ? ਸਾਰੇ ਪੰਜਾਬ 'ਚ ਕਿਸੇ ਪਿੰਡ 'ਚ, ਕਿਸੇ ਸ਼ਹਿਰ 'ਚ ਇੱਕ ਇੱਟ ਨਹੀਂ ਲੱਗੀ, ਇੱਕ ਇੱਟ ਵੀ। ਸਾਰੇ ਸ਼ਹਿਰਾਂ ਵਿੱਚ ਇੰਨਾ ਕੂੜਾ, ਇੰਨਾ ਗੰਦ ਏ, ਕੋਈ ਮਹਿਕਮਾ ਵਰਕਿੰਗ ਨਹੀਂ। ਤੁਸੀਂ ਵੇਖਿਆ ਹੋਣਾ ਇੱਕ ਜੇਲ੍ਹ ਸੁਪਰੀਟੈਂਡੈਂਟ ਖੁਦ ਜੇਲ੍ਹਾਂ ਦਾ ਅਸਤੀਫਾ ਦੇ ਕੇ ਚਲਾ ਗਿਆ, ਇੱਕ ਡਿਪਟੀ ਡਾਇਰੈਕਟਰ ਹੈਲਥ ਅਸਤੀਫਾ ਦੇ ਕੇ ਚਲਾ ਗਿਆ। ਹਾਲਾਤ ਇਸ ਕਿਸਮ ਦੇ ਨੇ, ਮੈਂ ਸਮਝਣਾ ਜਿਹੜੇ ਬਕਾਇਦਾ ਤੌਰ ਜਿਸ ਤਰ੍ਹਾਂ ਬਨਾਨਾ ਰਿਪਬਲਿਕ ਹੁੰਦੀ ਜਾਂ ਕਹੀਦਾ ਜੰਗਲ ਰਾਜ, ਜੰਗਲ ਦਾ ਰਾਜ ਹੈ। ਕੋਈ ਇੱਥੇ ਮਿਨਿਸਟਰ ਜਵਾਬਦੇਹ ਨਹੀਂ, ਕਿਸੇ ਦੀ ਕੋਈ ਸੁਣਵਾਈ ਨਹੀਂ। ਮੈਂ ਤੇ ਸਪੀਕਰ ਸਾਹਿਬ ਨੂੰ ਰਾਏ ਦਿੱਤੀ, ਸਪੀਕਰ ਸਾਹਿਬ ਜੇ ਦਿਨ ਹੀ ਵਧਾ ਲਓ ਅਸੈਂਬਲੀ ਦੇ, ਤੁਹਾਡੀ ਵੀ ਸੁਣਵਾਈ ਚੱਲਦੀ ਰਹੇਗੀ, ਕਿਉਂਕਿ ਸਾਨੂੰ ਪਤਾ ਲੱਗਾ ਤੁਹਾਨੂੰ ਹੀ ਕੋਈ ਨਹੀਂ ਪੁੱਛਦਾ ਜੀ। ਜਿੰਨਾ ਕੁ ਦਿਨ ਇੱਥੇ ਅਸੈਂਬਲੀ ਦਾ ਸੈਸ਼ਨ ਚੱਲੇਗਾ, ਘੱਟ ਤੋਂ ਘੱਟ ਕੋਈ ਚਾਰ ਦਿਨ ਤੁਹਾਡੀ ਵੀ ਸੁਣਵਾਈ ਰਹਿ ਜਾਏਗੀ। ਸੋ ਇਹ ਸਾਰੇ ਇਸ਼ੂਜ਼ ਜਿਹੜੇ ਨੇ ਲਾਅ ਐਂਡ ਆਰਡਰ ਦਾ, ਬਰਗਾੜੀ ਬਹਿਬਲ ਕਲਾਂ ਦਾ, ਵੇਖੋ ਬਰਗਾੜੀ ਬਹਿਬਲ ਕਲਾਂ ਤੇ ਇਹਨਾਂ ਨੇ ਇੱਕ ਸਿੱਖ ਸੂਬੇ ਦੇ ਵਿੱਚ ਪਾਵਨ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲਿਆਂ ਨੂੰ ਅਜੇ ਤੱਕ ਢਾਈਆਂ ਸਾਲਾਂ ਦਾ ਚਲਾਨ ਪਿਆ, ਮਨਜ਼ੂਰੀ ਨਹੀਂ ਦਿੱਤੀ ਭਗਵੰਤ ਮਾਨ ਨੇ। ਉਹ ਸਾਧ ਨੂੰ, ਸੱਚੇ ਸੌਦੇ ਵਾਲੇ ਸਾਧ ਨੂੰ ਅਜੇ ਤੱਕ ਮਨਜ਼ੂਰੀ ਨਹੀਂ ਦਿੱਤੀ। ਸਾਰੇ ਕੇਸਸ ਪੰਜਾਬ ਚੋਂ ਟਰਾਂਸਫਰ ਹੋ ਕੇ ਚੰਡੀਗੜ੍ਹ ਚਲੇ ਗਏ ਨੇ। ਕਿਤੇ ਵੀ ਇਸ ਗਵਰਨਮੈਂਟ ਨੇ ਉਹਨਾਂ ਕੇਸਸ ਨੂੰ ਚੈਲੰਜ ਨਹੀਂ ਕੀਤਾ। ਬਕਾਇਦਾ ਤੌਰ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਅਧੀਨ ਇਹ ਕੇਸ ਢਿੱਲੇ ਪਾਏ ਜਾ ਰਹੇ ਨੇ। ਬਹੁਤ ਸਾਰਿਆਂ ਨੂੰ ਉਹਨਾਂ ਦੇ ਅਗੇਂਸਟ ਕੋਰਸ ਕੋਰਟ ਪ੍ਰੋਸੀਡਿੰਗਸ ਬੰਦ ਕਰ ਦਿੱਤੀਆਂ ਗਈਆਂ। ਅਜੇ ਜਦੋਂ ਕਹੀਦਾ ਕਿ ਸੈਸ਼ਨ ਵਧਾਓ, ਅਸੀਂ ਚਰਚਾ ਕਰਨੀ ਹੈ, ਤੁਹਾਨੂੰ ਪਤਾ ਹੋਏਗਾ ਇਹਨਾਂ ਦੇ ਆਪਣੇ ਇੱਕ ਐਮਐਲਏ ਕੁੰਵਰ ਵਿਜੇ ਪ੍ਰਤਾਪ ਸਿੰਘ ਜਿਹੜੇ ਨੇ, ਉਹ ਇਹਨਾਂ ਦੇ ਹੀ ਐਮਐਲਏ ਨੇ। ਉਹ ਪਿਛਲੇ ਢਾਈ ਸਾਲ ਦੇ, ਮੈਂ ਵੀ ਉਹਨਾਂ ਦੀ ਮਦਦ ਕਰਦਾ ਰਿਹਾ, ਢਾਈ ਸਾਲ ਹੋ ਗਏ ਨੇ, ਕਦੀ ਪੰਜ ਮਿੰਟ ਦਾ ਟਾਈਮ ਬਰਗਾੜੀ ਬਹਿਬਲ ਕਲਾਂ ਤੇ ਟਾਈਮ ਨਹੀਂ ਦਿੱਤਾ ਕਿ ਅਸੀਂ ਇਹ ਬੇਅਦਬੀਆਂ ਦੇ ਖਿਲਾਫ ਕੋਈ ਚਰਚਾ ਕਰ ਸਕੀਏ।